ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਬਣਾਉਣ ਲੱਗੀ ਹਾਂ ਪੌਪਕੌਰਨ ਤੇ ਆਪਾਂ ਥੋੜ੍ਹੀ ਜਿਹੀ ਲੈ ਲਈਏ ਮਕਈ, ਤੇ ਇਹ ਬਹੁਤ ਥੋੜ੍ਹੀ ਜਿਹੀ ਆ ਤੇ ਇਹ ਬਹੁਤ ਜ਼ਿਆਦਾ ਮਤਲਬ ਫੁੱਲਦੀ ਆ। ਤਾਂ ਆਪਾਂ ਬਣਾਵਾਂਗੇ ਪਤੀਲੇ ਵਿੱਚ, ਕਿਉਂਕਿ ਫਿਰ ਜਦੋਂ ਇਹ ਖਿੜਦੇ ਆ ਨਾ ਫੁੱਲ ਪੌਪਕੌਰਨ ਤੇ ਬਹੁਤ ਜ਼ਿਆਦਾ ਫਿਰ ਬਾਹਰ ਨੂੰ ਉੱਠਦੇ ਆ, ਇਸ ਕਰਕੇ ਮੈਂ ਪਤੀਲਾ ਲਿਆ ਏ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਰਿਫਾਇੰਡ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਵਿੱਚ ਲੂਣ, ਠੀਕ ਹੈ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਵਿੱਚ ਹਲਦੀ। ਜਿਸ ਤਰ੍ਹਾਂ ਬਾਜ਼ਾਰ ਦੇ ਪੌਪਕੌਰਨ ਬਣਦੇ ਨਾ, ਸੇਮ ਇਸੇ ਤਰ੍ਹਾਂ ਬਣਨਗੇ। ਜੇ ਆਪਾਂ ਰਿਫਾਇੰਡ ਪਾ ਲਿਆ, ਇਹਦੇ ਵਿੱਚ ਆਪਾਂ ਮਕਈ ਪਾਤੀ ਹੈ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਪਹਿਲਾਂ ਹੁਣ, ਠੀਕ ਹੈ। ਦੋ ਕੁ ਚਮਚੇ ਆਪਾਂ ਰਿਫਾਇੰਡ ਦੇ ਵਿੱਚ ਪਾਤਾ ਏ ਤੇ ਮਕਈ ਤੁਸੀਂ ਦੇਖ ਸਕਦੇ ਹੋ ਆਪਾਂ ਕਿੰਨੀ ਕੁ ਪਾਈ ਹੈ। ਤੇ ਬਹੁਤ ਸੋਹਣੇ ਬਣੇ ਸੀ, ਸਿਰਫ ਦੋ ਮਿੰਟ ਲੱਗੇ ਪੌਪਕੌਰਨ ਬਣਦੇ ਆ। ਤੇ ਬੱਚੇ ਜਦੋਂ ਵੀ ਘਰ ਮੰਗਣ, ਘਰ ਬਣਾ ਕੇ ਦਿਓ, ਕਿਉਂਕਿ ਬਹੁਤ ਜਲਦੀ ਬਣ ਜਾਂਦੇ ਨੇ। ਬਾਜ਼ਾਰੋਂ ਆਪਾਂ ਜਦੋਂ ਬਣੇ ਲਿਆਉਂਦੇ ਹਾਂ ਨਾ, ਉਹ ਸਲਾਬੇ ਜਿਹੇ ਹੁੰਦੇ ਨੇ। ਅੱਜ ਕੱਲ੍ਹ ਜਿੱਦਾਂ ਮੌਸਮ ਥੋੜ੍ਹਾ ਹੈਗਾ ਉਹੋ ਜਿਹਾ, ਤੇ ਸਲਾਬੇ ਹੁੰਦੇ ਨੇ। ਇਹ ਜਦੋਂ ਦਿਲ ਕਰਦਾ ਉਦੋਂ ਬਣਾ ਕੇ ਖਾ ਲਓ। ਤੇ ਆਪਾਂ ਹੁਣ ਉੱਤੇ ਨਾ ਇਹਦੇ ਪਲੇਟ ਦੇ ਦਿੰਦੇ ਹਾਂ ਕਿ ਇਹਨਾਂ ਦੇ ਉੱਡ ਉੱਡ ਕੇ ਸਾਰੇ ਬਾਹਰ ਆਉਣੇ ਆ, ਠੀਕ ਹੈ। ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਹਿਲਾਤਾ ਹੁਣ।
ਬਸ ਬੰਦ ਕਰ ਦੋ ਹੁਣ ਦੋ ਮਿੰਟ।
ਲਓ ਜੀ, ਇੱਕ ਸੈਕਿੰਡ ਦੇ ਵਿੱਚ ਮਤਲਬ ਵੀ ਬਣ ਕੇ ਤਿਆਰ ਹੋ ਜਾਣੇ ਆ।
ਲੱਗੀ ਜਾਣ ਭਲਾ
ਲਓ ਜੀ, ਪੌਪਕੌਰਨ ਬਣ ਕੇ ਆਪਣੇ ਹੋ ਗਏ ਤਿਆਰ। ਤੇ ਆਪਾਂ ਹੁਣ ਚੁੱਕਨੇ ਪਲੇਟ ਉੱਪਰ। ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਆਪਾਂ ਮਕਈ ਪਾਈ ਸੀ ਤੇ ਕਿੰਨੇ ਸਾਰੇ ਆਪਣੇ ਪੌਪਕੌਰਨ ਬਣ ਗਏ ਆ। ਆਪਾਂ ਹੁਣ ਪਾ ਲੈਂਦੇ ਹਾਂ ਪਲੇਟ ਵਿੱਚ। ਤਾਂ ਆਪਾਂ ਹੁਣ ਦਿੰਨੇ ਸਾਰਿਆਂ ਨੂੰ ਜਿੰਨੇ ਖਾਣੇ ਆ ਮੰਮੀ ਹਾਂ ਨੂੰ। ਤੇ ਇਹ ਮਕਈ ਨਾ ਬਹੁਤ ਵਧੀਆ ਵਾ, ਬਿਲਕੁਲ ਥੋੜ੍ਹੀ ਜਿਹੀ ਪਾਓ ਤੇ ਕਿੰਨੇ ਸਾਰੇ ਪੌਪਕੌਰਨ ਆਪਣੇ ਬਣ ਜਾਂਦੇ ਨੇ। ਦੇਖੋ ਤੁਸੀਂ, ਪਤੀਲਾ ਹੀ ਭਰ ਗਿਆ ਵਾ। ਹਜੇ ਮੈਂ ਸਾਰੀ ਨਹੀਂ ਪਾਈ ਹੈਗੀ, ਥੋੜ੍ਹੀ ਜਿਹੀ ਆਪਾਂ ਰੱਖ ਲਈ ਸੀ ਤੇ ਥੋੜ੍ਹੀ ਜਿਹੀ ਮੈਂ ਪਾ ਲਈ ਹੈ। ਲਓ ਜੀ, ਆਪਾਂ ਹੁਣ ਕੱਢ ਲੈਂਦੇ ਕਿਸੇ ਭਾਂਡੇ ਵਿੱਚ, ਕਿਉਂਕਿ ਪਤੀਲਾ ਕਾਫੀ ਗਰਮ ਹੈਗਾ ਸੀ। ਤੇ ਦਿੰਨੇ ਆਪਾਂ ਸਾਰਿਆਂ ਨੂੰ ਗਰਮ ਗਰਮ। ਲਓ ਜੀ, ਆ ਜਾਓ ਤੁਸੀਂ ਵੀ ਖਾਓ ਪੌਪਕੌਰਨ ਤੇ ਗਰਮ ਗਰਮ ਪੌਪਕੌਰਨ। ਨਮਕ ਆਪਾਂ ਵਿੱਚ ਨਮਕ ਪਾ ਲਿਆ ਸੀ ਤੁਹਾਡੇ ਸਾਹਮਣੇ, ਤੇ ਤੁਸੀਂ ਚਾਹੇ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ। ਜੇ ਕਿਸੇ ਨੇ ਕਰਾਰੇ ਮਤਲਬ ਬਣਾ ਕੇ ਖਾਣੇ ਆ, ਕਾਲੀ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਈ। ਆਪਾਂ ਵਿੱਚ ਪਾਈ ਹਲਦੀ ਤੇ ਲੂਣ ਬਸ। ਲਓ ਜੀ, ਇੱਥੇ ਹੈਗਾ ਸ਼ਾਮ ਦਾ ਟਾਈਮ ਤੇ ਮੌਸਮ ਹੋਇਆ ਬਹੁਤ ਸੋਹਣਾ। ਤੇ ਉੱਪਰ ਨਾ ਇੰਨਾ ਸੋਹਣਾ ਮੌਸਮ ਠੰਡਾ ਹੋਇਆ ਸੀ ਅੱਜ, ਦੇਖ ਸਕਦੇ ਮਤਲਬ ਸੂਰਜ ਦੇ ਅੱਗੇ ਨਾ ਬੱਦਲ ਕਾਫੀ ਆਇਆ ਸੀ ਤੇ ਬਹੁਤ ਸੋਹਣੀ ਆਊਟਲਾਈਨ ਜਿਹੀ ਹੋਈ ਸੀ ਉਹਦੇ, ਤੇ ਇੰਨਾ ਵਧੀਆ ਲੱਗਦਾ ਪਿਆ ਸੀ ਨਾ।
ਤੇ ਇੱਥੇ ਟਾਈਮ ਹੈਗਾ ਏ ਸਾਢੇ ਕੁ ਪੰਜ ਵਜੇ ਦਾ ਤੇ ਮੈਂ ਧੋਤੇ ਸੀ ਕੱਪੜੇ ਅੱਜ ਤੇ ਕੱਪੜੇ ਆਪਾਂ ਕਰ ਲਾਂਗੇ ਤੈਅ। ਸਾਰੇ ਕੱਪੜੇ ਆਪਾਂ ਤੈਅ ਕਰ ਲੈਂਦੇ ਹਾਂ। ਕੱਪੜੇ ਸਾਰੇ ਤੈਅ ਕਰਕੇ ਆਪਾਂ ਥਾਂ ਥਾਂ ਹੀ ਰੱਖ ਲੈਂਦੇ ਹਾਂ, ਠੀਕ ਹੈ। ਤੇ ਬੱਚਿਆਂ ਦੇ ਕੱਪੜੇ ਤੁਹਾਨੂੰ ਪਤਾ ਫਿਰ ਕਾਫੀ ਹੋ ਜਾਂਦੇ ਨੇ। ਅੱਜ ਕੱਲ੍ਹ ਗਰਮੀ ਹੈਗੀ, ਪਸੀਨਾ ਬਹੁਤ ਜ਼ਿਆਦਾ ਆਉਂਦਾ ਵਾ ਤੇ ਸਾਰਿਆਂ ਦੇ ਸੂਟ ਦੋ ਤਿੰਨ ਤਿੰਨ ਹੋ ਜਾਂਦੇ ਨੇ। ਬੱਚੇ ਫਿਰ ਸਵੇਰੇ ਵੀ ਲਾਹ ਕੇ ਜਾਂਦੇ ਸਕੂਲ, ਸਕੂਲੋਂ ਵੀ ਆ ਕੇ ਲਾਹੁਣੇ। ਲਓ ਜੀ, ਕੱਪੜੇ ਆਪਾਂ ਕਰ ਲਏ ਸਾਰੇ ਤੈਅ ਤੇ ਮੈਂ ਇੱਥੇ ਬਣਾਉਣ ਲੱਗ ਪਈ ਹਾਂ ਰੋਟੀ। ਤੇ ਇੱਥੇ ਆਪਾਂ ਸਬਜ਼ੀ ਬਣਾਈ ਹੈ ਆਲੂ ਨਿਊਟਰੀ। ਲਓ ਜੀ, ਆਪਾਂ ਰੋਟੀ ਦੇ ਦਿੰਦੇ ਇੱਥੇ ਸਾਰਿਆਂ ਨੂੰ। ਤੇ ਅੱਜ ਨਾ ਮੀਂਹ ਬਹੁਤ ਜ਼ਿਆਦਾ ਪਿਆ ਸੀ ਤੇ ਗਰਮੀ ਥੋੜ੍ਹੀ ਘੱਟ ਹੀ ਆ, ਇੰਨਾ ਕੁ ਜ਼ਿਆਦਾ ਮੀਂਹ ਪਿਆ ਸੀ ਨਾ ਤੇ ਉਹਦੇ ਕਰਕੇ ਨਾ ਥੋੜ੍ਹਾ ਗਰਮੀ ਦਾ ਫਰਕ ਪੈ ਗਿਆ ਹੈ, ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਰਹੀ ਹੈ। ਬੱਦਲ ਤਾਂ ਰੋਜ਼ ਹੀ ਹੁੰਦਾ ਸੀ, ਪਰ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਇੱਥੇ। ਕਾਫੀ ਦੋ ਤਿੰਨ ਘੰਟੇ ਲਗਾਤਾਰ ਮੀਂਹ ਪੈ ਗਿਆ ਅੱਜ। ਚਲੋ ਜੀ, ਆਪਾਂ ਬਣਾ ਲਏ ਫਟਾਫਟ ਰੋਟੀ ਤੇ ਨਾਲ ਨਾਲ ਦੇ ਦਿੰਦੇ ਸਾਰਿਆਂ ਨੂੰ। ਬੱਚੇ ਤੁਹਾਨੂੰ ਪਤਾ ਥੋੜ੍ਹੇ ਖਾਣ 'ਚ ਨਖਰੇ ਕਰ ਜਾਂਦੇ ਨੇ, ਇਸ ਕਰਕੇ ਨਾਲ ਨਾਲ ਹੀ ਫੁਲਕੇ ਮੈਂ ਬਣਾ ਲੈਂਦੀ ਫਿਰ ਫਿਰ ਜਿੰਨੇ ਜਿੰਨੇ ਖਾਣੀ ਨਾਲ ਨਾਲ ਹੀ ਖਾ ਲਓ ਆਪਣੀ। ਅਤੇ ਰੋਟੀ ਵੈਸੇ ਵੀ ਚਲੋ ਗਰਮ ਗਰਮ ਵਧੀਆ ਲੱਗਦੀ ਆ, ਪਰ ਮੈਂ ਠੰਡੀ ਖਾਂਦੀ, ਮੈਨੂੰ ਠੰਡੀ ਪਸੰਦ ਵਾ।